ਤਿੰਨ ਤਰ੍ਹਾਂ ਦੇ ਲੋਕ ਨੇ ਨਾ, ਉਹ ਹੰਕਾਰੀ ਮਿਲਣਗੇ। ਉਹਨਾਂ ਵਿੱਚੋਂ ਇੱਕ ਧਨਵਾਨ, ਦੂਜਾ ਪਹਿਲਵਾਨ, ਤੀਜਾ ਵਿਦਵਾਨ। ਇਹ ਤਿੰਨ ਲੋਕ ਅਕਸਰ, ਮੈਂ ਸਾਰੇ ਨਹੀਂ ਕਹਿ ਰਿਹਾ। ਜਿਹੜਾ ਧਨਵਾਨ ਹੈ ਨਾ, ਉਹ ਕੱਲਾ ਪਦਾਰਥ ਜਾਂ ਚਾਰ ਟਕੇ ਮਾਇਆ ਦਾ ਗੁਮਾਨ ਉਹਨੂੰ ਉਲਝਾ ਕੇ ਰੱਖਦਾ ਹੈ। ਅੰਦਰੋਂ ਅੰਦਰੀ ਉਹਨੂੰ ਇਹ ਭਰਮ ਪਾਲ ਦਿੰਦਾ ਹੈ ਵੀ ਤੇਰੇ ਕੋਲ ਧਨ ਪਦਾਰਥ ਬੜਾ ਹੈ ਔਰ ਤੈਨੂੰ ਕੋਈ ਧਰਮ ਦੀ ਵਿਚਾਰ ਚੰਗੀ ਸਿੱਖਿਆ ਤੋਂ ਤੂੰ ਕੀ ਲੈਣਾ। ਇਹ ਕੁਦਰਤੀ ਗੱਲ ਹੈ। ਜਿਹੜਾ ਪਹਿਲਵਾਨ ਹੈ ਉਹਦਾ ਵੀ ਸਰੀਰ ਇੰਨਾ ਬਲਵਾਨ ਹੈ, ਬਹੁਤ ਵਾਰੀ ਉਹ ਸਰੀਰ ਦੇ ਗੁਮਾਨ ਵਿੱਚ ਹੀ ਜੀਵਨ ਉਲਝਾ ਲੈਂਦਾ ਹੈ। ਹਾਂ, ਕਿਸੇ ਤੇ ਗੁਰੂ ਦੀ ਕਿਰਪਾ ਹੋਵੇ ਗੱਲ ਵੱਖਰੀ ਹੈ। ਔਰ ਤੀਜਾ ਜਿਹੜੀ ਵਿੱਦਿਆ ਹੈ ਨਾ, ਇਹ ਵੀ ਬਹੁਤ ਵਾਰੀ ਮਨੁੱਖ ਨੂੰ ਅਹੰਕਾਰ ਦੇ ਪੱਲੜੇ ਵਿੱਚ ਪਾ ਕੇ ਔਰ ਇਹਦੇ ਜੀਵਨ ਵਿੱਚ ਇਹੋ ਜਿਹਾ ਪਰਦਾ ਪਾਉਂਦੀ ਹੈ ਵੀ ਚਾਰ ਅੱਖਰ ਮਨੁੱਖ ਨੂੰ ਟਿਕਣ ਨਹੀਂ ਦਿੰਦੇ। ਮੈਨੂੰ ਇੱਕ ਗੱਲ ਚੇਤਾ ਆ ਗਈ, ਇੱਕ ਵਿਦਵਾਨ ਪੁਰਖ ਨੇ ਲਿਖੀ ਹੈ। ਕਹਿਣ ਲੱਗੇ ਵੀ ਇੱਕ ਵਾਰੀ ਕੋਈ ਵਿਦਵਾਨ ਬੰਦਾ ਕਈ ਭਾਸ਼ਾਵਾਂ ਦਾ ਗਿਆਤਾ ਸੀ ਤੇ ਉਹ ਕਿਤੇ ਚਰਚਾ ਕਰਨ ਦੇ ਲਈ ਜਾ ਰਿਹਾ ਹੈ। ਰਸਤੇ ਵਿੱਚ ਨਦੀ ਆਈ ਤੇ ਬੇੜੀ ਵਿੱਚ ਬੈਠ ਕੇ ਨਦੀ ਪਾਰ ਕਰਨੀ ਸੀ। ਜਦੋਂ ਉਹ ਬੇੜੀ ਵਿੱਚ ਬਹਿੰਦਾ ਤੇ ਉਸ ਵੇਲੇ ਜਿਹੜਾ ਮਲਾਹ ਹੈ ਬੇੜੀ ਚਲਾਉਣ ਵਾਲਾ, ਬੈਠਾ ਬੈਠਾ ਮਲਾਹ ਨੂੰ ਆਖਦਾ ਵੀ ਭਲਿਆ, ਤੈਨੂੰ ਫਾਰਸੀ ਭਾਸ਼ਾ ਆਉਂਦੀ ਹੈ? ਮਲਾਹ ਅੱਗੋਂ ਕਹਿਣ ਲੱਗਿਆ ਵੀ ਨਹੀਂ, ਨਾ ਹੀ ਕਦੀ ਬਚਪਨ ਵਿੱਚ ਸਿੱਖੀ ਹੈ, ਹੁਣ ਤੇ ਕਿਰਤਕਾਰ ਕਰੀਦੀ ਹੈ ਤੇ ਪਰਿਵਾਰ ਬੱਚੇ ਪਾਲਦੇ ਹੈ। ਉਹਨੇ ਅੱਗੋਂ ਆਖਿਆ ਵੀ ਤੇਰਾ 4 ਆਨੇ ਜੀਵਨ ਵਿਅਰਥ ਚਲਿਆ ਗਿਆ। ਕੁਝ ਹੀ ਸਮੇਂ ਬਾਅਦ ਕਹਿਣ ਲੱਗਿਆ ਮਲਾਹ ਨੂੰ ਵੀ ਤੈਨੂੰ ਕਦੀ ਤੂੰ ਉਰਦੂ ਸੰਸਕ੍ਰਿਤ ਦੇ ਅੱਖਰ ਪੜ੍ਹੇ ਐ, ਤੈਨੂੰ ਇਹ ਬੋਲੀ ਆਉਂਦੀ ਐ? ਮਲਾਹ ਨੇ ਵਿਚਾਰੇ ਨੇ ਫਿਰ ਬਚਨ ਆਖੇ ਵੀ ਭਲਿਆ, ਹੁਣ ਤੇ ਨਾ ਕਦੀ ਸਿੱਖੇ ਐ ਤੇ ਨਾ ਹੁਣ ਕੋਈ ਸਿੱਖਣ ਦਾ ਵੇਲਾ ਹੀ ਰਹਿ ਗਿਆ, ਜ਼ਿੰਮੇਵਾਰੀਆਂ ਵੱਧ ਗਈਆਂ, ਬੇੜੀ ਚਲਾਈ ਦੀ ਹੈ, ਪਰਿਵਾਰ ਪਾਲੀ ਦਾ, ਨਹੀਂ ਮੈਨੂੰ ਇਹ ਵੀ ਵਿੱਦਿਆ ਨਹੀਂ ਆਉਂਦੀ। ਉਹ ਵਿਦਵਾਨ ਕਹਿਣ ਲੱਗਿਆ ਵੀ ਤੇਰਾ 4 ਆਨੇ ਹੋਰ, ਭਾਵ 8 ਆਨੇ ਜੀਵਨ, 16 ਆਨੇ ਆਪਾਂ ਪੂਰਾ ਜੀਵਨ ਮੰਨਦੇ ਆ ਵੀ 8 ਆਨੇ ਜੀਵਨ ਤੇਰਾ ਵਿਅਰਥ ਚਲਿਆ ਗਿਆ, ਕਿਸੇ ਕੰਮ ਨਹੀਂ ਹੈ।
ਕੁਝ ਹੀ ਸਮੇਂ ਬਾਅਦ ਉਹ ਬੇੜੀ ਚੱਪੂ ਮਾਰ ਕੇ ਚਲਾ ਰਿਹਾ ਹੈ ਤੇ ਉਹ ਵਿਦਵਾਨ ਕਹਿਣ ਲੱਗਿਆ ਵੀ ਭਲਿਆ, ਤੂੰ ਕਦੀ ਆਪਣੇ ਜੀਵਨ ਅੰਦਰ ਬ੍ਰਿਜ ਭਾਸ਼ਾ ਜਾਂ ਕੋਈ ਬ੍ਰਿਜ ਭਾਸ਼ਾ ਸਿੱਖੀ, ਪੜ੍ਹੀ, ਵਿਚਾਰੀ ਹੈ? ਮਲਾਹ ਫਿਰ ਕਹਿਣ ਲੱਗਿਆ ਵੀ ਮੈਂ ਤੁਹਾਨੂੰ ਵਾਰ-ਵਾਰ ਕਹਿ ਰਿਹਾ ਵੀ ਹੁਣ ਤੇ ਮੇਰਾ ਇੱਕੋ ਹੀ ਕੰਮ ਹੈ, ਸਵੇਰ ਵੇਲੇ ਆਉਣਾ, ਸ਼ਾਮ ਤੱਕ ਬੇੜੀ ਚਲਾਉਣਾ, ਲੋਕਾਂ ਨੂੰ ਇੱਕ ਕਿਨਾਰਿਓਂ ਦੂਜੇ ਕਿਨਾਰੇ ਪਹੁੰਚਾਉਣਾ ਤੇ ਮਿਹਨਤ ਆਪਣੀ ਕਰਕੇ ਤੇ ਪਰਿਵਾਰ ਬੱਚੇ ਪਾਲਣਾ। ਮੈਨੂੰ ਬ੍ਰਿਜ ਭਾਸ਼ਾ ਵੀ ਨਹੀਂ ਆਉਂਦੀ, ਮੈਂ ਤੇ ਮੂਲ ਬੋਲੀ ਆਪਣੀ ਬੋਲ ਕੇ ਤੇ ਆਪਣਾ ਪਰਿਵਾਰ ਪਾਲਣਾ। ਹੁਣ ਵਿਦਵਾਨ ਕਹਿਣ ਲੱਗਿਆ ਵੀ ਤੇਰੀ 12 ਆਨੇ ਜੀਵਨ, ਭਾਵ ਜੀਵਨ ਦੇ 3 ਹਿੱਸੇ ਵਿਅਰਥ ਚਲੇ ਗਏ ਜੇ ਤੂੰ ਇਹ ਭਾਸ਼ਾਵਾਂ ਹੀ ਨਹੀਂ ਜਾਣਦਾ। ਇਹਨੇ ਬੇੜੀ ਚੱਲ ਰਹੀ ਸੀ ਤੇ ਪਾਣੀ ਵਿੱਚ ਕੁਦਰਤੀ ਤੌਰ ਤੇ ਪਿੱਛੋਂ ਬੜਾ ਭਰਮਾ ਇੱਕ ਪਾਣੀ ਦਾ ਇਹੋ ਜਿਹਾ ਪ੍ਰਵਾਹ ਆਇਆ ਕਿ ਨਦੀ ਦੇ ਪਾਣੀ ਵਿੱਚ ਬਹੁਤ ਜ਼ਿਆਦਾ ਹਲਚਲ ਹੋ ਗਈ ਤੇ ਬੇੜੀ ਹਿੱਲਣ ਲੱਗ ਗਈ। ਇਹੋ ਜਿਹਾ ਵਕਤ ਆਇਆ ਵੀ ਕਿਨਾਰੇ ਪਹੁੰਚਣਾ ਮੁਸ਼ਕਲ ਹੋ ਜਾਏਗਾ। ਹੁਣ ਮਲਾਹ ਪੁੱਛਦਾ ਵਿਦਵਾਨ ਨੂੰ, ਹਜੇ ਪਾਣੀ ਵਿੱਚ ਹੈ ਬੇੜੀ, ਉਹ ਪੁੱਛਦਾ ਵੀ ਤੈਨੂੰ ਤੈਰਨਾ ਆਉਂਦਾ? ਤੇ ਵਿਦਵਾਨ ਅੱਗੋਂ ਕਹਿਣ ਲੱਗਿਆ ਵੀ ਨਹੀਂ, ਮੈਨੂੰ ਤੈਰਨਾ ਨਹੀਂ ਆਉਂਦਾ। ਕਹਿਣ ਲੱਗਿਆ ਫਿਰ ਤੇਰਾ 16 ਆਨੇ ਜੀਵਨ ਹੀ ਬਰਬਾਦ ਹੈ, ਕਿਸੇ ਕੰਮ ਨਹੀਂ ਹੈ, ਕਿਉਂਕਿ ਹੁਣ ਪਾਣੀ ਇੰਨਾ ਉੱਪਰ ਛਾਲ ਹੋ ਗਿਆ ਹੈ, ਬੇੜੀ ਡੁੱਬੇਗੀ ਡੁੱਬੇਗੀ, ਜਿਹੜਾ ਤੈਰੇਗਾ ਉਹ ਤੇ ਕਿਨਾਰੇ ਤੇ ਮੈਂ ਤੇ ਪਹੁੰਚ ਜਾਣਾ, ਕਿਉਂਕਿ ਮੈਂ ਤੇ ਤੈਰਨ ਜਾਣਨਾ। ਪਰ ਜੇ ਤੈਨੂੰ ਤੈਰਨਾ ਨਹੀਂ ਆਉਂਦਾ ਤੇ ਤੇਰਾ 16 ਆਨੇ ਜੀਵਨ ਹੁਣ ਵਿਅਰਥ ਚਲੇ ਜਾਏਗਾ।